ਦੇਖੋ, ਮੈਂ ਜੀ ਜਿੱਥੇ ਅੱਜ ਦੇ ਬਰਨਾਲੇ ਜਿਹੜਾ ਅਗਰਸੇਨ ਚੌਂਕ ਦਾ ਉਦਘਾਟਨ ਕੀਤਾ ਗਿਆ, ਜਿੱਥੇ ਮੈਂ ਸਾਡੇ ਸ਼ਹਿਰ ਵਾਸੀਆਂ ਨੂੰ ਮੈਂ ਉਹਦੀ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ, ਉੱਥੇ ਮੈਂ ਪੂਰੀ ਦੁਨੀਆ 'ਚ ਵਸਦੇ ਅਗਰਸੇਨ ਦੇ ਪੁੱਤਾਂ ਨੂੰ ਅਗਰਸੇਨ Jayanti ਦੀ ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ, ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਸ ਭਾਈਚਾਰੇ ਦਾ ਸਾਡੇ ਦੇਸ਼ ਦੀ ਅਰਥ ਵਿਵਸਥਾ 'ਚ ਵੈਸੇ ਤਾਂ ਹਰ ਕਿਤੇ ਯੋਗਦਾਨ ਹੈ, ਪਰ ਅਰਥ ਵਿਵਸਥਾ ਨੂੰ ਮਜ਼ਬੂਤ ਕਰਨ ਲਈ ਤੇ ਦੇਸ਼ ਦੇ ਨੌਜਵਾਨ ਰੁਜ਼ਗਾਰ ਦੇਣ ਲਈ ਬਹੁਤ ਵੱਡਾ ਜਿਹੜਾ ਯੋਗਦਾਨ ਹੈ ਤੇ ਹੁਣ ਤੋਂ ਨਹੀਂ, ਸਦੀਆਂ ਤੋਂ ਜਿਹੜਾ ਉਹ ਚੱਲਦਾ ਆਉਂਦਾ, ਆਜ਼ਾਦੀ ਤੋਂ ਪਹਿਲਾਂ ਵੀ ਤੇ ਆਜ਼ਾਦੀ ਤੋਂ ਬਾਅਦ ਵੀ। ਤੇ ਨਾਲ ਨਾਲ ਜਿੱਥੇ ਅਰਥਚਾਰੇ 'ਚ ਜਿਹੜੀ ਮਦਦ ਜਿਹੜੀ ਆ ਹੋ ਰਹੀ ਆ, ਉੱਥੇ ਨਾਲ ਨਾਲ ਜਿਹੜੀ ਅਗਰਸੇਨ ਜੀ ਵੱਲੋਂ ਸ਼ੁਰੂ ਕੀਤੀ ਪ੍ਰਥਾ ਕਿ ਇੱਕ ਰੁਪਿਆ ਤੇ ਇੱਕ ਇੱਟ ਦਾਨ ਵਾਲੀ, ਉਸ ਪ੍ਰਥਾ ਤੇ ਅੱਜ ਵੀ ਇਹ ਜਿਹੜਾ ਭਾਈਚਾਰਾ ਪਹਿਰਾ ਦੇ ਰਿਹਾ। ਤੇ ਜਿੰਨੇ ਵੀ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਚਾਹੇ ਉਹ ਵਿੱਦਿਅਕ ਅਦਾਰੇ ਹੋਣ, ਚਾਹੇ ਉਹ ਹਸਪੀਟਲ ਹੋਣ, ਚਾਹੇ ਉਹ ਧਰਮਸ਼ਾਲਾ ਹੋਣ, ਤੇ ਚਾਹੇ ਕਿਸੇ ਧਾਰਮਿਕ ਸਥਾਨ ਤੇ ਕਿਤੇ ਕੋਈ ਲੰਗਰ ਲਾਉਣ ਦੀ ਗੱਲ ਹੋਵੇ, ਚਾਹੇ ਕੋਈ ਸਾਡੇ ਬਰਨਾਲੇ ਵੀ ਇੱਥੇ ਅਲੱਗ-ਅਲੱਗ ਜਗ੍ਹਾ ਤੇ ਸਮਾਜ ਸੇਵੀ ਕੰਮ ਨੇ, ਹਰ ਜਗ੍ਹਾ ਇਹ ਭਾਈਚਾਰਾ ਅੱਗੇ ਹੋ ਕੇ ਜਿਹੜੀ ਮਦਦ ਹੈ ਉਹ ਕਰਦਾ। ਸੋ ਮੈਂ ਜਿੱਥੇ ਸਾਰੇ Barnala ਦੇ ਅਗਰਵਾਲ ਭਾਈਚਾਰੇ ਨੂੰ ਬਹੁਤ ਵਧਾਈ ਦਿੰਦਾ, ਉੱਥੇ ਅਗਰਸੇਨ ਜੀ ਦੇ ਚਰਨਾਂ 'ਚ ਹੀ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਜਿਹੜਾ ਭਾਈਚਾਰਾ ਵਾਧਾ ਫੁੱਲਦਾ ਰਹੇ, ਕਿਉਂਕਿ ਇਸ ਭਾਈਚਾਰੇ ਦੇ ਵਧਣ ਫੁੱਲਣ ਨਾਲ ਜਿਹੜਾ ਦੇਸ਼ ਹੈ ਉਹ ਵਧੂਗਾ।
ਅੱਜ ਮੈਂ Barnala ਵਿੱਚ ਜਿਹੜਾ ਮਹਾਰਾਜਾ ਅਗਰਸੈਨ ਜੀ ਹੈ, ਉਹਨਾਂ ਦੇ ਨਾਂ ਤੇ ਚੌਂਕ ਬਣਿਆ, ਉਹਦਾ ਉਦਘਾਟਨ ਕੀਤਾ ਗਿਆ, ਜਿੱਥੇ ਮੈਂ ਉਹਨਾਂ ਦੀ Jayanti ਦੀ ਤੇ ਚੌਂਕ ਦੀ ਜਿਹੜੇ ਇੱਥੋਂ ਦੇ ਭਾਈਚਾਰੇ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਜਿਹੜੇ ਮਹਾਰਾਜਾ ਅਗਰਸੈਨ ਜੀ ਨੇ ਉਹਨਾਂ ਨੇ ਸਮਾਜ ਨੂੰ, ਆਮ ਲੋਕਾਂ ਨੂੰ ਸਹੀ ਰਸਤਾ ਦਿਖਾਉਣ ਲਈ, ਉਹਨਾਂ ਲਈ ਜਿਹੜੇ ਬਹੁਤ ਉਹਨਾਂ ਨੂੰ ਸਹੀ ਦਿਸ਼ਾ ਦੇਣ ਲਈ ਵੱਡੇ ਉਪਰਾਲੇ ਕੀਤੇ। ਤੇ ਅੱਜ ਬੜੀ ਖੁਸ਼ੀ ਆ ਵੀ ਅਸੀਂ ਉਹਨਾਂ ਦਾ ਜਿਹੜਾ ਦਿਨ ਮਨਾ ਰਹੇ ਹਾਂ। ਉਹਦੀ ਮੈਂ ਇੱਕ ਵਾਰ ਫੇਰ ਜਿਹੜਾ ਸਾਰਾ ਅਗਰਵਾਲ ਭਾਈਚਾਰੇ ਨੂੰ, ਇੱਥੋਂ ਦੇ ਸ਼ਹਿਰੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਬਹੁਤ ਬਹੁਤ।
ਇਹ ਅਗਰਵਾਲ ਮਹਾਰਾਜਾ ਅਗਰਸੈਨ ਦੀ Jayanti ਹਰ ਸਾਲ ਦੀ ਤਰ੍ਹਾਂ ਅਸੀਂ ਮਨਾ ਰਹੇ ਹਾਂ। ਇੱਥੇ ਮਨਾਉਂਦੇ ਨੂੰ ਵੀਹ ਪੱਚੀ ਸਾਲ ਹੋ ਗਏ। ਅਗਰਵਾਲ ਸਭਾਵਾਂ ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਬਣੀਆਂ ਹੋਈਆਂ ਨੇ। ਪੂਰੇ ਹਿੰਦੁਸਤਾਨ ਦੇ ਵਿੱਚ ਮਹਾਰਾਜਾ ਅਗਰਸੈਨ Jayanti ਮਨਾਈ ਜਾਂਦੀ ਹੈ। ਇਹ ਤਿੰਨ ਤਰੀਕ ਤੋਂ ਸ਼ੁਰੂ ਹੋ ਕੇ ਪੰਦਰਾਂ ਦਿਨ ਤੱਕ ਇਹ ਚੱਲਦੀ ਹੈ, ਪਹਿਲੇ ਨਰਾਤੇ ਤੋਂ ਲੈ ਕੇ ਲਾਸਟ ਤੱਕ। ਅੱਜ ਇਸ ਚੌਂਕ ਦੇ ਵਿੱਚ ਮਨਾਈ ਗਈ। ਸਾਰਾ ਅਗਰਵਾਲ ਸਮਾਜ ਸ਼ਹਿਰ ਦਾ ਇੱਥੇ ਇਕੱਠਾ ਹੋਇਆ। ਸਮਾਜ ਨੇ ਸਮਾਜ ਨੇ ਪੂਰਾ ਸਮਰਥਨ ਦਿੱਤਾ। ਪੂਰਾ ਸਾਡਾ ਸਮਾਜ ਇੱਕ ਹੋ ਕੇ ਇਸ Jayanti ਨੂੰ ਪੂਰੇ ਧੂਮਧਾਮ ਨਾਲ ਮਨਾਇਆ।
ਅੱਜ ਜਿਹੜਾ ਅਗਰਵਾਲ Jayanti ਦੇ ਮੌਕੇ ਦੇ ਉੱਪਰ ਚੌਂਕ ਦਾ ਜਿਹੜਾ ਉਦਘਾਟਨ ਕੀਤਾ ਗਿਆ ਹੈ, ਸਾਡੇ ਹਲਕੇ ਦੀ ਲੋਕ ਸਭਾ ਦੇ ਉਮੀਦਵਾਰ ਆਪਣੇ ਐਮਪੀ ਗੁਰਮੀਤ ਸਿੰਘ ਮੀਤ ਹੇਅਰ ਜੀ ਵੱਲੋਂ, ਤੇ ਸਾਰੇ ਸਮਾਜ ਨੇ ਬੜਾ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾਇਆ ਤੇ ਉਹਨਾਂ ਦਾ ਸਵਾਗਤ ਵੀ ਕੀਤਾ, ਤੇ ਨਾਲ ਸ਼ਹਿਰ ਵਾਸੀਆਂ ਨੂੰ ਨਵੀਂ ਦਿੱਖ ਵਾਲਾ ਚੌਂਕ ਜਿਹੜਾ ਮਹਾਰਾਜਾ ਅਗਰਸੈਨ Jayanti ਦੇ ਉੱਪਰ ਅਸੀਂ ਅੱਜ ਉਹਦਾ ਉਦਘਾਟਨ ਕੀਤਾ।
ਕਿੰਨੇ ਸਾਲ ਤੋਂ ਮਨਾਉਂਦੇ ਆ ਰਹੇ ਹੋ ਜੀ?
ਕਾਫੀ ਸਾਲਾਂ ਤੋਂ ਜਿਹੜਾ ਪੰਜਾਬ ਵਿਖੇ ਅਸੀਂ ਇੱਥੇ ਬਰਨਾਲੇ ਵਿਖੇ ਵੀ ਕੱਲ੍ਹ ਜਿਹੜਾ ਸਟੇਟ ਲੈਵਲ ਦਾ ਪ੍ਰੋਗਰਾਮ ਸੁਨਾਮ ਸੀ, ਉੱਥੇ ਵੀ ਮਾਣਯੋਗ ਐਮਪੀ ਮੌਜੂਦ ਸੀ ਤੇ ਸਾਡੀ ਸਾਰੀ ਬਰਨਾਲੇ ਦੀ ਟੀਮ ਵੀ ਉੱਥੇ ਸੁਨਾਮ ਵਿਖੇ ਜਾ ਕੇ ਅਗਰਵਾਲ Jayanti ਦੇ ਮੌਕੇ ਤੇ ਹਾਜ਼ਰ ਸੀ। ਤਾਂ ਅੱਜ ਅਸੀਂ Barnala ਵਿਖੇ ਇਸ ਚੌਂਕ ਦੇ ਉਦਘਾਟਨ ਦੇ ਨਾਲ ਇੱਥੇ ਮਹਾਰਾਜਾ ਅਗਰਸੇਨ ਜੀ ਨੂੰ ਮੱਥਾ ਟੇਕ ਕੇ ਅੱਜ ਅਸੀਂ ਇਸ ਦਿਨ ਦੀ ਸ਼ੁਰੂਆਤ ਕੀਤੀ ਹੈ।